ਲਾਈਕ, ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰਨਾ, ਕਮੈਂਟ ਵੀ ਜ਼ਰੂਰ ਕਰਨਾ ਵੀ ਸਾਡੀ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ। ਧੰਨਵਾਦ।
ਖਾਧਾ ਪੀਤਾ ਤਾਂ ਨਹੀਂ ਕੁਛ ਜਿਹੜਾ?
ਕੁਛ ਨਹੀਂ ਖਾਧਾ, ਬਸ ਦੋ ਉਹ ਖਾਧੀਆਂ ਰੋਟੀਆਂ।
<laughs> ਮਾਈ ਗੌਡ। ਇਹ ਹਾਂ, ਆ ਇਹ ਤੂੰ ਕੌਣ ਆ ਬਈ?
ਹੁਣ ਆਹ ਬੰਦੇ ਦਿਖਾਓ।
ਜੱਜ, ਮੈਂ ਜੱਜ।
ਇੱਧਰ ਕਰ ਲਾ, ਐਂ ਕਿੱਦਾਂ?
ਯਾਰ, ਕਿਉਂ ਯਾਰ?
ਇਹਨੇ ਮੁੰਡੇ ਨੇ DAV ਚ
ਆ ਦੇਖੋ ਕਿੰਨਾ ਮੀਂਹ ਪੈ ਰਿਹਾ, ਕਿੰਨਾ ਮਸਤੀ ਦੇ ਵਿੱਚ ਮੁੰਡੇ ਝੂਮ ਰਹੇ ਆਗੇ।
ਓ ਮਾਈ ਗੌਡ।
ਹਾਂ, ਆਹ ਵੇਖੋ।
ਅੱਜ ਦਿਲ ਉੱਡੂ ਉੱਡੂ ਕਰਿੰਗ, ਕੁਛ ਨਹੀਂ ਖਾਏਂਗ ਤੇ ਓਨਲੀ ਘਰੇ ਜਾਏਂਗ, ਬਾਥਰੂਮ ਦਾ ਪ੍ਰੈਸ਼ਰ ਪਾਏਂਗ।
ਕਿਆ ਬਾਤ।
ਉਧਰ ਇਹ ਗੱਡੀਆਂ ਨਿਕਲ ਰਹੀਆਂ ਆਪਣੇ ਸਕੂਲ ਚੋਂ।
ਨਜ਼ਾਰੇ ਬੰਨ੍ਹੇ ਪਏ ਨੇ।
ਯਾਰ, ਮੇਰਾ ਮੂਤ ਬਾਹਲਾ ਆਈ ਜਾਂਦਾ ਭੈਣ ਦੀ ਲੰਨ, ਮੈਂ ਇੱਥੇ ਲਾ ਲਾਂ।
ਕੀ ਹੋ ਰਿਹਾ, ਕੀ ਹੋ ਰਿਹਾ?
This is ਸੁਸੂ ਆਇੰਗ।
ਪਜਾਮਾ ਆਇੰਗ।
पता नहीं कैसे कैसे लोग रहते हैं इस देश में। ਆ ਦੇਖੋ।
ਹੌਲੀ ਭਾਈ, ਹੌਲੀ ਹੌਲੀ, ਦੇਖਿਆ।
ਹਾਂ, ਆ ਜਾ ਫੁੱਲ ਝੜੀ। ਉਹ ਕਿਵੇਂ ਹੁੰਦਾ, ਕਿਹੜਾ ਗੀਤ ਆ ਉਹ? ਸਾਉਣ ਦੀਆਂ ਝੜੀਆਂ। ਓਹੋ।
ਸਾਉਣ ਦੀ ਝੜੀ, ਸਾਉਣ ਦੀ ਝੜੀ ਸੁਣਾ ਦੇ।
ਮੈਨੂੰ ਆਉਂਦਾ ਨਹੀਂ।
ਸਾਉਣ ਦੀ ਝੜੀ ਦਾ ਕੋਈ ਹੋਰ ਸੁਣਾ ਦੇ ਸੌਂਗ, ਵਧੀਆ ਜਿਹਾ ਸੌਂਗ ਸੁਣਾ ਦੇ।
ਨਹੀਂ, ਜਿਹਨੂੰ ਚੰਗੀਆਂ ਲੱਗਦੀਆਂ ਉਹ ਦੇਖਣ, ਜਿਹਨੂੰ ਚੰਗੀਆਂ ਨਹੀਂ ਲੱਗਦੀਆਂ ਉਹ, ਅਕੇ ਜਿਹਨੂੰ ਚੰਗੀਆਂ ਲੱਗਦੀਆਂ ਉਹ ਨਾ ਦੇਖਣ, ਅਕੇ ਜਿਹਨੂੰ ਚੰਗੀਆਂ ਨਹੀਂ ਲੱਗਦੀਆਂ ਉਹ ਸਾਡੀਆਂ ਵੀਡੀਓ ਦੇਖਣ। ਠੀਕ ਹੈ, ਧੰਨਵਾਦ। ਬਾਕੀ ਆ ਜਿੰਦਰ ਘੋਗ ਇੱਧਰ ਨੂੰ। ਘੋਗ, ਇੰਟਰਵਿਊ ਲਿਓ ਇਹਦੀ। ਇਹ ਮੁੰਡੇ ਨੇ DAV ਚ ਦਾਖਲਾ ਭਰਿਆ, ਇਹ ਸਾਡੀ ਹੈਗੀ ਹੈ ਬੁੱਗੀ।
ਇਹ ਆ ਜਿੰਦਰ ਘੁੱਗ।